ਨਾਲ ਨਾਲ ਕਹਿੰਦੇ ਕਿ ਜਿਹੜੇ ਦੂਸਰੇ ਨੇਤਾ ਉੱਥੇ ਤਨਖਾਹ ਭੁਗਤ ਰਹੇ ਸੀ, ਉਹਨਾਂ ਵਾਸਤੇ ਵੀ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਗਿਆ। ਸਾਰਾ ਮਾਹੌਲ ਦੇ ਵਿੱਚ ਇੱਕ ਗੜਬੜ ਜਿਹੀ ਹੋ ਗਈ ਹੈ ਜਿਵੇਂ ਹੈ ਨਾ, ਇੱਕ ਡਰਾਵਣਾ ਜਿਹਾ ਮਾਹੌਲ ਬਣ ਗਿਆ ਦੁਬਾਰਾ ਤੋਂ।
ਘਟਨਾ ਹੀ ਇੰਨੀ ਵੱਡੀ ਹੁੰਦੀ ਆ ਕੋਈ ਕਿ ਉਹਦਾ ਜਿਹੜਾ ਡਰ ਹੈ, ਖੌਫ ਹੈ, ਉਹ ਜ਼ਿਆਦਾ ਵੱਡਾ ਝਲਕਦਾ ਹੈ।
ਹੂੰ ਜੀ।
ਤੁਸੀਂ ਦੇਖੋ ਕਿ Sukhbir Singh Badal ਜਦੋਂ ਤਖਤ ਸ੍ਰੀ ਕੇਸਗੜ੍ਹ ਪਹੁੰਚਦੇ ਆ ਆਪਣੀ ਸਜ਼ਾ ਜਾਂ ਤਨਖਾਹ ਭੁਗਤਣ ਦੇ ਸਿਲਸਿਲੇ 'ਚ, ਤਾਂ ਉਹਨਾਂ ਦੇ ਨਾਲ ਉਹਨਾਂ ਦਾ ਸੁਪੁੱਤਰ ਹੈ ਆਨੰਦ।
ਹੂੰ ਜੀ।
ਤੇ ਤੁਸੀਂ ਦੇਖੋ ਕਿ ਇਹ ਜਿਹੜੇ ਬੱਚਿਆਂ ਦੀ ਪੜ੍ਹਾਈ ਦੇ ਬਹੁਤ ਕਰੂਸ਼ਲ ਦਿਨ ਚੱਲ ਰਹੇ,
ਹੂੰ
ਤਾਂ ਸੋਚ ਕੇ ਦੇਖੋ ਸਥਿਤੀ ਕਿਸ ਤਰ੍ਹਾਂ ਦੀ ਹੈ ਕਿ ਆਪਣੇ ਪਿਤਾ ਵਾਸਤੇ ਸ਼ਾਇਦ ਪੁੱਤਰ ਪੜ੍ਹਾਈ ਜਾਂ ਲਿਖਾਈ ਜੋ ਵੀ ਹੈ ਸਭ ਕੁਛ ਤਜ ਕੇ, ਛੱਡ ਕੇ, ਭੱਜ ਕੇ ਗਿਆ।
ਜੀ। ਹੂੰ
ਬੀਬਾ Harsimrat Kaur Badal ਵੀ ਆਪਾਂ ਵੇਖੇ ਆ, ਵੈਸੇ ਉਹ ਅੰਮ੍ਰਿਤਸਰ ਏਰੀਆ ਉਹਨਾਂ ਦਾ ਇੱਕ ਪਿੰਡ ਵੀ ਆ ਕਹਿ ਲਓ, ਉਹ ਵੀ ਜਦ ਇਹ ਪਹੁੰਚ ਗਏ ਤਾਂ ਮਤਲਬ ਇਹ ਆ ਕਿ ਟੱਬਰ ਦੇ ਵਿੱਚ ਵੀ ਇਸ ਘਟਨਾ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਾ ਪਾਈ ਗਈ ਹੋਵੇਗੀ।
ਜੀ। ਹੂੰ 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 ਜੀ ਬਿਲਕੁਲ ਹੁੰਦਾ ਹੀ ਹੈ।
ਨੰਬਰ ਇੱਕ, ਜਦ ਇਸ ਤਰ੍ਹਾਂ ਦੀ ਕਹਿ ਲਓ ਕਿ ਹਲਚਲ ਹੋ ਜਾਂਦੀ ਹੈ ਸਭ, ਤਾਂ ਜਿਹੜੇ ਦੂਸਰੇ ਲੀਡਰ ਆ ਉਹ ਵੀ ਡਰਦੇ ਆ।
ਜੀ।
ਡਰਦੇ ਇਹ ਆ ਕਿ ਕੋਈ ਕੱਲ੍ਹ ਨੂੰ ਕੋਈ ਇਸ ਤਰ੍ਹਾਂ ਦਾ ਬੰਦਾ Narain Singh Chaura ਵਰਗਾ,
ਹੂੰ
ਉਹ ਉੱਥੇ ਲਾਗੇ ਜਾ ਕੇ ਕੋਈ ਛਿੱਤਰ ਹੀ ਚਲਾਵਾ ਮਾਰ ਦੇਵੇ, ਕੀ ਕਰ ਲਓਗੇ?
ਬਿਲਕੁਲ।
ਇਹ ਡਰ ਉਹਨਾਂ ਨੇ ਪ੍ਰਗਟ ਕੀਤਾ ਕਿ ਨਹੀਂ ਕੀਤਾ ਮੈਨੂੰ ਨਹੀਂ ਪਤਾ, ਪਰ ਸਿਕਿਉਰਿਟੀ ਦੇ ਇੰਤਜ਼ਾਮਾਤ ਜਿਹੜੇ ਆ ਉਹ ਦੂਜਿਆਂ ਦੇ ਵੀ ਪੁਖਤਾ ਕੀਤੇ।
ਹੂੰ
ਰਿਵਿਊ ਹੁੰਦਾ
ਜੀ। ਹੂੰ
ਸਰ, ਕਿਸੇ ਵੀ ਸਿਕਿਉਰਿਟੀ 'ਚ ਕਟੌਤ ਕਰਨੀ ਆ ਜਾਂ ਇਜ਼ਾਫਾ ਕਰਨਾ ਤਾਂ ਉਹਦੇ ਵਾਸਤੇ ਇੱਕ ਰਿਵਿਊ ਹੁੰਦਾ, ਇੱਕ ਸਿਸਟਮ ਹੁੰਦਾ, ਸਿਸਟਮੈਟਿਕਲੀ ਚੱਲਦਾ ਹੈ ਇਹ ਪ੍ਰੋਸੀਜਰ।
ਹੂੰ ਬਿਲਕੁਲ। ਹੂੰ
Sukhbir Singh Badal ਦੀ ਸਿਕਿਉਰਿਟੀ ਬਾਰੇ ਜੇ ਤੁਸੀਂ ਚੰਗੀ ਤਰ੍ਹਾਂ ਚੈੱਕ ਕਰੋਗੇ, ਹੁਣ ਤੁਹਾਨੂੰ ਇੱਕ ਚੀਜ਼ ਹੋਰ ਨਜ਼ਰ ਆਏਗੀ ਕਿ ਐਸ ਜੀ ਪੀ ਸੀ ਨੇ ਆਪਣੀ ਟਾਸਕ ਫੋਰਸ ਦੇ ਬੰਦੇ ਵੀ ਨਾਲ ਲਾ ਦਿੱਤੇ ਆ, ਕਿਉਂਕਿ ਟਾਸਕ ਫੋਰਸ ਇਹਨਾਂ ਦੀ ਜਿੱਦਾਂ ਤਖਤ ਸ਼੍ਰੀ ਕੇਸਗੜ੍ਹ ਹੈ, ਦਰਬਾਰ ਸਾਹਿਬ ਹੈ, ਤਰਨ ਤਾਰਨ ਹੈ, ਮਤਲਬ ਕਿ ਇਹਨਾਂ ਵੱਡੇ ਗੁਰੂ ਘਰਾਂ 'ਚ ਮੌਜੂਦ ਰਹਿੰਦੀ ਹੈ।
ਹੂੰ ਜੀ। ਜੀ ਜੀ।
ਟਾਸਕ ਫੋਰਸ ਵੀ ਲਾ ਦਿੱਤੀ। ਦੂਜੀ ਸਿਕਿਉਰਿਟੀ ਤਾਂ ਫਿਰ ਹੁਣ ਤੁਹਾਨੂੰ ਪਤਾ ਹੀ ਹੈ, ਉਹ ਝੀਤਾਂ ਬੰਦ ਕਰਨ ਵਾਲੀ ਗੱਲ ਆ।
ਹੂੰ
ਇਸ ਤੋਂ ਇਲਾਵਾ ਅਕਾਲੀ ਦਲ ਯੂਥ ਦੇ ਕੁਝ ਵਰਕਰ ਵੀ ਤਾਇਨਾਤ ਕਰ ਦਿੱਤੇ।
ਹੂੰ।
ਮਤਲਬ ਕਿ ਤੁਸੀਂ ਆਪ ਵੀ ਹਿਸਾਬ ਲਾ ਲਓ ਕਿ ਤਿੰਨ ਚਾਰ ਘੇਰਿਆਂ ਦੀ ਜਿਹੜੀ ਆ ਸਿਕਿਉਰਿਟੀ ਤੇ ਹੋ ਗਈ ਨਾ, ਕਿ ਇੱਕ ਤਾਂ ਜਿਹੜੀ ਉਹਨਾਂ ਦੀ ਜ਼ੈਡ ਪਲੱਸ ਸਿਕਿਉਰਿਟੀ ਵਗੈਰਾ ਜੋ ਵੀ ਹੈ, ਇੱਕ ਉਹ ਹੋ ਗਈ, ਦੂਜਾ ਟਾਸਕ ਫੋਰਸ ਵਾਲੇ ਹੋ ਗਏ, ਤੀਸਰੇ ਯੂਥ ਵਾਲੇ ਹੋ ਗਏ, ਤੇ ਚੌਥੀ ਆਪਣੀ ਸੂਬੇ ਦੀ ਜਿਹੜੀ ਆਪਦੀ ਆਲੇ ਦੁਆਲੇ ਸਿਕਿਉਰਿਟੀ ਹੁੰਦੀ ਆ।
ਬਿਲਕੁਲ, ਉਹ ਤੋਂ ਬਾਅਦ ਫ- ਜੇ ਕੋਈ ਫੋਟੋਆਂ ਵਗੈਰਾ ਆਈਆਂ, ਉਹਦੇ 'ਚ ਵੀ ਉਹ ਚੀਜ਼ਾਂ ਦਿਖ ਰਹੀਆਂ ਨੇ ਸਾਰੀਆਂ। ਹੂੰ। ਹੂੰ। ਜੀ। ਹੂੰ ਹੂੰ ਜੀ ਜੀ।
ਕਈ ਲੇਅਰਸ ਦੀ ਕਹਿ ਲਓ ਕਿ ਸਿਕਿਉਰਿਟੀ ਸੁਖਬੀਰ ਸਿੰਘ ਬਾਦਲ ਦੇ ਆਲੇ ਦੁਆਲੇ ਹੋ ਗਈ ਆ।
ਹੂੰ।
ਤਾਂ ਇਹ ਠੀਕ ਵੀ ਆ ਹੁਣ ਜਿਸ ਤਰ੍ਹਾਂ ਦਾ ਮਾਹੌਲ ਆ, ਵੀ ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਨੇਤਾਵਾਂ ਨੇ ਕੋਈ ਆਪਣੀ ਗੱਲਬਾਤ ਜਿਹੜੀ ਉਹ ਪ੍ਰਗਟਾਈ ਆ ਜਾਂ ਉਹਨਾਂ ਨੂੰ ਆਪ ਨੂੰ ਹੀ ਲੱਗਿਆ, ਏਜੰਸੀਆਂ ਨੂੰ ਲੱਗਿਆ ਜਾਂ ਕਹਿ ਲਓ ਪੰਜਾਬ ਸਰਕਾਰ ਨੂੰ ਲੱਗਿਆ, ਤਾਂ ਥੋੜ੍ਹੇ ਪ੍ਰਬੰਧ ਜਿਹੜੇ ਸੁਰੱਖਿਆ ਦੇ ਕੀਤੇ ਗਏ ਨੇ, ਉਹ ਹੋਣੇ ਵੀ ਚਾਹੀਦੇ ਆ ਸਭ, ਹੋਣੇ ਵੀ ਚਾਹੀਦੇ ਆ।
ਬਿਲਕੁਲ। ਜੀ ਜੀ ਜੀ। ਹੂੰ।
ਇਸ ਦਰਮਿਆਨ ਚਲੋ ਇਹ ਤਾਂ ਸਿਕਿਉਰਿਟੀ ਨਾਲ ਜੁੜਿਆ ਮਸਲਾ ਹੈ। ਇਸ ਦਰਮਿਆਨ ਇੱਕ ਚੀਜ਼ ਹੋਰ ਵਾਪਰਨ ਜਾ ਰਹੀ ਆ ਕਿ ਮੀਟਿੰਗ ਰੱਖ ਲਈ ਆ ਅਕਾਲੀ ਦਲ ਨੇ, ਕੋਰ ਕਮੇਟੀ ਦੀ ਮੀਟਿੰਗ ਹੈ।
ਹੂੰ। ਜੀ।
ਉਹਦੇ 'ਚ ਦੋ ਚੀਜ਼ਾਂ ਤੇ ਆਪਾਂ ਨੂੰ ਤੈਅ ਹੀ ਲੱਗਦੀਆਂ ਨੇ ਕਿ ਵਿਚਾਰੀਆਂ ਜਾਣਗੀਆਂ। ਮਸਲਨ ਇੱਕ ਤੇ ਹੈ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਵਾਲਾ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀਗਾ, ਤੇ ਦੂਸਰਾ ਜੋ ਹਮਲੇ ਵਾਲਾ ਪ੍ਰਕਰਨ ਹੈ, ਤਾਂ ਉਹਦੇ ਤੇ ਵੀ ਹੋ ਸਕਦਾ ਕਿ ਵਿਚਾਰ ਚਰਚਾ ਹੋਵੇ।
ਹੂੰ। ਜੀ।
ਔਰ ਸਭ ਤੋਂ ਵੱਡੀ ਗੱਲ ਕਿ ਜਦੋਂ ਇਹ ਮੀਟਿੰਗ ਸਟਾਰਟ ਹੋਣੀ ਸੀਗੀ, ਠੀਕ ਉਸ ਤੋਂ ਪਹਿਲਾਂ ਧਾਮੀ ਸਾਹਿਬ ਗਿਆਨੀ ਰਘਵੀਰ ਸਿੰਘ ਨਾਲ ਇੱਕ ਮੁਲਾਕਾਤ ਕਰਕੇ ਨਿਕਲਦੇ ਨੇ।
ਹੂੰ। ਜੀ।
ਕਿ ਇਸ ਮੀਟਿੰਗ ਜਿਹੜੀ ਕਿ ਹੋਣ ਜਾ ਰਹੀ ਆ, ਇਸ ਮੀਟਿੰਗ ਤੋਂ ਪਹਿਲਾਂ ਦੀ ਜਿਹੜੀ ਮੀਟਿੰਗ ਆ, ਇਹਨਾਂ ਨੂੰ ਆਪਾਂ ਜੋੜ ਸਕਦੇ ਹਾਂ?
ਹੂੰ। ਜੀ।
ਮਤਲਬ ਕੋਈ ਸਲਾਹ ਮਸ਼ਵਰਾ ਹੋਇਆ ਇਸ ਮੁਤਲਕ ਜੋ ਮੁੱਦੇ ਉੱਥੇ ਵਿਚਾਰੇ ਜਾਣੇ?
ਬਿਲਕੁਲ। ਹੂੰ।
ਇਹ ਇੱਕ ਵੱਡਾ ਕਹਿ ਲਓ ਕਿ ਇਸ ਵੇਲੇ ਦਾ ਪ੍ਰਸ਼ਨ ਹੈ, ਜਾਂ ਇਸ ਵੇਲੇ ਦਾ ਇਹ ਵੀ ਇੱਕ ਅਹਿਮ ਘਟਨਾਕ੍ਰਮ ਹੈ ਕਿ ਧਾਮੀ ਸਾਹਿਬ ਗਿਆਨੀ ਰਘਵੀਰ ਸਿੰਘ ਨਾਲ ਮੁਲਾਕਾਤ ਕਰ ਰਹੇ ਆ।
ਜੀ।
ਤਾਂ ਹੁਣ ਅਕਾਲੀ ਦਲ ਵਾਸਤੇ ਸ਼ਸ਼ੋਪੰਜ ਇਹੋ ਹੀ ਆ ਕਿ ਗਾਂਹ ਕੀ ਹੋਏਗਾ।
ਹੂੰ ਹੂੰ। ਜੀ।
ਸਭ ਤੋਂ ਵੱਡੀ ਗੱਲ ਆ, ਜਿੱਥੇ ਆ ਕੇ ਗਰਾਰੀ ਫਸ ਜਾਂਦੀ ਆ ਨਾ, ਉਹ ਅਈਓ ਆ ਸਵਾਲ ਕਿ ਭਾਈ ਹੁਣ ਗਾਂਹ ਕੀ ਹੋਏਗਾ।
ਬਿਲਕੁਲ। ਹੂੰ ਹੂੰ ਹੂੰ। ਭਵਿੱਖ ਦੇ ਵਿੱਚ ਕੀ ਹੋਏਗਾ, ਬਿਲਕੁਲ।
ਪਰ ਇੱਕ ਤਸਵੀਰ ਜਿਹੜੀ ਆ ਉਹ ਬੜੀ ਦਿਲਚਸਪ ਆਈ, ਕੱਲ੍ਹ ਸੁਖਬੀਰ ਸਿੰਘ ਬਾਦਲ ਨੇ ਦੇਰ ਸ਼ਾਮ ਪਾਈ ਸੀਗੀ, ਉਹਦੇ ਤੇ ਗੱਲ ਕਰਦੇ ਆ, ਉਹ ਮੈਂ ਜ਼ਰੂਰ ਕਰਨੀ ਚਾਹੂੰਗਾ ਉਹਦੇ ਤੇ ਗੱਲ।
ਹੂੰ। ਜੀ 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 ਮਿੰਟੂ ਜੀ।
ਬੜੀ ਉਹ ਤਸਵੀਰ ਕਹਿ ਲਓ ਕਿ ਜਿੱਦਾਂ ਮੈਂ ਸਮਝਦਾ ਕਿ ਮਹੱਤਵਪੂਰਨ ਹੋ ਗਈ ਦੇਰ ਸ਼ਾਮ ਨੂੰ ਜਦੋਂ ਉਹ ਤਸਵੀਰ ਪਾਈ।
ਹੂੰ। ਜੀ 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 ਬਿਲਕੁਲ। ਕੁਛ ਕਮੈਂਟ ਆਪਾਂ ਸ਼ਾਮਲ ਕਰ ਲੈਂਦੇ ਹਾਂ, ਫਿਰ ਆਪਾਂ ਉਸੇ ਗੱਲ ਤੇ ਦੁਬਾਰਾ ਆਉਂਦੇ ਹਾਂ। ਕਾਹਲੋਂ ਸਾਹਿਬ ਕਹਿ ਰਹੇ ਨੇ ਕਿ ਸਾਡੇ ਵਾਸਤੇ ਇਕੱਲਾ ਸੁਖਬੀਰ ਬਾਦਲ ਹੈ, ਕਹਿੰਦੇ ਉਹਦੇ ਨਿਆਣਿਆਂ ਵਾਸਤੇ ਉਹ ਇੱਕ ਬਾਪ ਹੈ। ਅ, ਬਿਲਕੁਲ ਇਹ ਤਾਂ ਹੈ ਹੀ ਜੀ, ਪਰਿਵਾਰ ਵਾਸਤੇ ਹਰੇਕ ਬੰਦੇ ਦੀ ਆਪਣੀ ਆਪਣੀ ਅਹਿਮੀਅਤ ਹੁੰਦੀ ਹੈ। ਅ, ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਕੋਲ ਕਹਿੰਦੇ ਜ਼ਿਆਦਾਤਰ ਮੁਲਾਜ਼ਮ ਪੁਰਾਣੇ ਹੀ ਹੈ, ਮਲੂਕ ਸਿੰਘ ਜੀ ਕਹਿ ਰਹੇ ਨੇ। ਹਾਂ ਬਿਲਕੁਲ। ਅ, ਇੱਕ ਬਲਰਾਮ ਜੀ, ਇਹਨਾਂ ਦਾ ਸਵਾਲ ਵੀ ਮਿੰਟੂ ਜੀ ਆਪਾਂ ਤੁਹਾਡੇ ਵਾਲੀ ਗੱਲ ਤੋਂ ਬਾਅਦ ਲਵਾਂਗੇ। ਇਹ ਕਹਿ ਰਹੇ ਨੇ ਕਿ ਅਕਾਲੀ ਦਲ ਦੀ ਭਰਤੀ ਹੁਣ ਕਿੱਥੇ ਹੋਵੇਗੀ? ਕਹਿੰਦੇ ਛੇ ਮੈਂਬਰੀ ਕਮੇਟੀ ਕਰੇਗੀ, ਐਸ ਜੀ ਪੀ ਸੀ ਕਰੇਗੀ ਜਾਂ ਕੋਈ ਹੋਰ ਕਿਸੇ ਫਰੰਟ ਕੋਲ?
ਛੇ ਮੈਂਬਰੀ ਨਹੀਂ, ਮੈਨੂੰ ਲੱਗਦਾ ਕਿ ਉਹ ਸੱਤ ਮੈਂਬਰੀ ਹੈ ਸ਼ਾਇਦ ਕਮੇਟੀ 'ਚ।
ਜੀ।
ਤਾਂ ਉਹ ਕਮੇਟੀ ਨੇ ਨਿਗਰਾਨੀ ਕਰਨੀ ਹੈ ਸਭ, ਮਤਲਬ ਕਿ ਉਹਨਾਂ ਦੀ ਦੇਖ ਰੇਖ 'ਚ ਸਭ ਕੁਝ ਹੋਣਾ, ਉਹਨਾਂ ਨੇ ਭਰਤੀ ਨਹੀਂ ਕਰਨੀ ਹੈ।
ਹੂੰ। ਜੀ।
ਭਰਤੀ ਦੇਖੋ, ਅਕਾਲੀ ਦਲ ਦਾ ਜਿਹੜਾ ਜਥੇਬੰਦਕ ਢਾਂਚਾ ਹੈ ਨਾ, ਉਹਦਾ ਇੱਕ ਪ੍ਰੋਸੀਜਰ ਹੈ ਸਰ। ਪ੍ਰੋਸੀਜਰ ਕੀ ਹੁੰਦਾ? ਜਿਵੇਂ ਮੋਟੇ ਤੌਰ ਤੇ ਮੈਂ ਤੁਹਾਨੂੰ ਸਮਝਾ ਦਿੰਦਾ ਕਿ ਹੇਠਲੇ ਲੈਵਲ ਤੇ ਭਰਤੀ ਜਿਹੜੀ ਹੁੰਦੀ ਹੈ, ਉਹ ਪਰਚੀਆਂ ਕੱਟ ਕੇ ਹੁੰਦੀ ਹੈ।
ਜੀ।
ਇੱਕ ਮੈਂਬਰਸ਼ਿਪ ਫੀਸ ਹੁੰਦੀ ਹੈ, ਜਿੱਦਾਂ ਆਪਾਂ ਟੂਰਨਾਮੈਂਟ ਦੀਆਂ ਪਰਚੀਆਂ ਨਹੀਂ ਕੱਟਦੇ ਜਾਂ ਜਗਰਾਤੇ ਦੀਆਂ ਕੱਟਦੇ ਆ ਜਾਂ ਹੋਰ ਕੋਈ ਵੀ ਇਸ ਤਰ੍ਹਾਂ ਦਾ ਆਯੋਜਨ ਲਾ ਲਓ, ਇਸ ਤਰ੍ਹਾਂ ਕਾਪੀਆਂ ਜਾਂਦੀਆਂ ਨੇ।
ਹੂੰ। ਜੀ ਜੀ ਬਿਲਕੁਲ। ਹੂੰ।
ਉਹ ਹੁਣ ਪਤਾ ਨਹੀਂ ਆ ਅਕਾਲੀ ਦਲ ਦੀ ਕਿੰਨੀ ਫੀਸ ਆ ਮੈਂਬਰਸ਼ਿਪ ਦੀ, ਪੰਜ ਹੈ ਕਿ ਦਸ ਹੈ, ਸੌ ਹੈ, ਪੰਜਾਹ, ਮੈਨੂੰ ਪੱਕਾ ਨਹੀਂ ਪਤਾ।
ਹੂੰ। ਜੀ।
ਉਸ ਤੋਂ ਬਾਅਦ ਫਿਰ ਉਹ ਮੈਂਬਰਸ਼ਿਪ ਦੇ ਹਿਸਾਬ ਨਾਲ ਅਗਾਂਹ ਡੈਲੀਗੇਟ ਬਣਦੇ ਨੇ, ਜਿਹਦੇ ਚ ਅਗਾਂਹ ਸਰਕਲ ਆ ਗਏ, ਸਰਕਲਾਂ ਚੋਂ ਫਿਰ ਅਗਾਂਹ ਲਾ ਲਓ ਜ਼ਿਲ੍ਹਾ ਆ ਗਿਆ।
ਹੂੰ।
ਮੈਂ ਇੱਕ ਮੋਟੇ ਤੌਰ ਤੇ ਦੱਸ ਰਿਹਾ, ਟੈਕਨੀਕਲੀ ਕੋਈ, ਹਾਂਜੀ।
ਜੀ ਜੀ ਜੀ। ਮਤਲਬ ਇੱਕ ਸਟੈਪ ਵਾਈਜ਼ ਕਹਿ ਲਓ ਕਿ ਇੱਕ।
ਤਾਂ ਫਿਰ ਅਗਾਂਹ ਸਟੇਟ ਦੇ ਡੈਲੀਗੇਟਸ ਬਣ ਜਾਂਦੇ, ਜਿਸ ਹਿਸਾਬ ਨਾਲ ਮੈਂਬਰਸ਼ਿਪ ਹੁੰਦੀ ਉਸ ਹਿਸਾਬ ਨਾਲ ਲਾ ਲਓ ਗਿਣਤੀ ਮਿਣਤੀ ਹੈ ਜੋ ਵੀ ਆ।
ਜੀ। ਹੂੰ ਹੂੰ ਹੂੰ।
ਉਹਤੇ ਬਾਅਦ ਫਿਰ ਜਿਹੜੇ ਸਟੇਟ ਪੱਧਰ ਤੇ ਡੈਲੀਗੇਟਸ ਹੁੰਦੇ ਨੇ, ਉਹ ਚੁਣਦੇ ਨੇ ਪ੍ਰਧਾਨ।
ਹੂੰ।
ਮਤਲਬ ਇਹ ਨਵੇਂ ਸਿਰੇ ਤੋਂ ਇੱਕ ਪ੍ਰੋਸੀਜਰ ਸਟਾਰਟ ਹੋਣਾ, ਜਿਵੇਂ ਮੈਂ ਤੁਹਾਨੂੰ ਦੱਸਿਆ।
ਜੀ ਜੀ।
ਤੇ ਮੇਰਾ ਤੇ ਉਦੋਂ ਹੀ, ਤੁਸੀਂ ਸ਼ਾਇਦ ਭੁੱਲ ਗਏ, ਵਿਸਰ ਗਏ ਹੋ, ਬਦਾਮ ਖਾਇਆ ਕਰੋ, ਨਹੀਂ ਤੇ ਮੂੰਗਫਲੀ ਜ਼ਰੂਰ ਖਾਓ ਇਹਨਾਂ ਦਿਨਾਂ 'ਚ, ਕਿ ਭਰਤੀ ਬਾਰੇ ਮੈਂ ਸਵਾਲ ਖੜਾ ਕੀਤਾ ਸੀਗਾ ਕਿ ਭਰਤੀ ਅਕਾਲੀ ਦਲ ਤੇ ਅੱਗੇ ਬਹੁਤ ਨੇ।
ਹੂੰ। ਬਿਲਕੁਲ। ਹੂੰ।
ਅਕਾਲੀ ਦਲ ਸਰਦਾਰ ਰਵਿੰਦਰ ਸਿੰਘ ਵਾਲਾ ਹੈਗਾ, ਸਰਦਾਰ ਮੋਹਕਮ ਸਿੰਘ ਵਾਲਾ ਹੈਗਾ, ਸਰਦਾਰ ਸਿਮਰਨਜੀਤ ਸਿੰਘ ਮਾਨ ਵਾਲਾ ਹੈਗਾ, ਹੋਰ ਵੀ ਦਾਦੂਵਾਲ ਸਾਹਿਬ ਨੇ ਵੀ ਬਣਾ ਲਿਆ।
ਜੀ। ਹੂੰ। ਜੀ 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 ਬਹੁਤ ਧੜੇ ਕਹਿ ਸਕਦੇ ਹਾਂ ਆਪਾਂ ਨਾ।
ਅਕਾਲੀ ਦਲ ਤੇ ਬਹੁਤ ਨੇ।
ਜੀ।
ਤੇ ਭਰਤੀ ਜਿਹੜੀ ਹੁੰਦੀ ਹੈ ਸਾਹਿਬ, ਉਹ ਜ਼ਿਆਦਾਤਰ ਅਕਾਲੀ ਦਲ ਬਾਦਲ ਚ ਹੁੰਦੀ ਹੈ।
ਹੂੰ।
ਹੁਣ ਅਕਾਲੀ ਦਲ ਬਾਦਲ ਚ ਭਰਤੀ ਜਿਹੜੀ ਕਰਨੀ ਆ, ਉਹ ਤੇ ਜ਼ਿਆਦਾਤਰ ਉਹ ਲੋਕ ਨੇ ਨਾ ਜਿਹੜੇ ਕਹਿ ਲਓ ਕਿ ਕਿਸੇ ਸਮੇਂ ਅਕਾਲੀ ਦਲ ਦੇ ਵਿੱਚ, ਖਾਸ ਤੌਰ ਤੇ ਬਾਦਲ ਧੜੇ 'ਚ ਜੇ ਦੇਖੀਏ ਤਾਂ ਬਾਦਲ ਪਰਿਵਾਰ ਦੇ ਵਫਾਦਾਰ ਸੀ।
ਹੂੰ ਹੂੰ ਹੂੰ। ਬਿਲਕੁਲ।
ਹੁਣ ਜਾਂ ਉਹ ਦੂਸਰੀਆਂ ਪਾਰਟੀਆਂ 'ਚ ਚਲੇ ਗਏ ਆ ਜਾਂ ਨਿਰਾਸ਼ ਹੋ ਕੇ ਜ਼ਿਆਦਾਤਰ ਘਰੇ ਬੈਠੇ, ਥੋੜੇ ਬਹੁਤ ਜਿਹੜੇ ਉਹ ਹੋ ਸਕਦਾ ਸੁਧਾਰ ਲਹਿਰ ਨਾਲ ਵੀ ਜੁੜੇ ਹੋਣ।
ਘਰੇ ਬੈਠੇ। ਹੂੰ।
ਤਾਂ ਮੇਨਲੀ ਤਾਂ ਇਹ ਹੈ ਕਿ ਭਰਤੀ ਕਰਨੀ ਕਿਹਨੇ ਆ। ਫਿਰ ਗੱਲ ਉੱਥੇ ਆਹੀ ਤੇ ਮੈਂ ਉਦੋਂ ਜਿੱਦਣ ਆਦੇਸ਼ ਆਇਆ ਸਾਹਿਬ, ਉਸ ਆਦੇਸ਼ ਦੀ ਰੋਸ਼ਨੀ 'ਚ ਆਈਓ ਤੇ ਮੈਂ ਸਵਾਲ ਖੜਾ ਕੀਤਾ ਸੀਗਾ ਕਿ ਕੈਡਰ ਤਾਂ ਡੀਮੋਰਲਾਈਜ਼ ਆ।
ਜੀ ਬਿਲਕੁਲ। ਹੂੰ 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 ਬਿਲਕੁਲ। ਜੀ। ਉਹ ਇਕੱਠਾ ਕੌਣ ਕਰੇਗਾ ਦੁਬਾਰਾ ਤੋਂ ਫਿਰ?
ਹੁਣ ਉਹਨੂੰ ਉਹਨੂੰ ਇਹ ਨਹੀਂ ਪਤਾ ਕਿ ਪ੍ਰਧਾਨ Sukhbir Singh Badal ਰਾਜਨੀਤੀ ਅੱਗੇ ਤੋਰਨਗੇ ਜਾਂ ਛੱਡਣਗੇ, ਕੀ ਬਣੂਗਾ ਕੀ ਨਹੀਂ ਬਣੂਗਾ, ਤਾਂ ਭਰਤੀ ਕਰਨੀ ਕਿਹਨੇ ਆ?
ਜੀ। ਹੂੰ ਹੂੰ। ਬਿਲਕੁਲ ਬਿਲਕੁਲ।
ਇਹ ਕਮੇਟੀ ਨੇ ਭਰਤੀ ਥੋੜੀ ਨਾ ਕਰਨੀ ਆ, ਇਹ ਤੇ ਇੱਕ ਨਿਗਰਾਨ ਕਹਿ ਲਓ ਕਿ ਨਿਗਰਾਨ ਕਮੇਟੀ ਹੈ ਕਿ ਇਹਨਾਂ ਦੀ ਦੇਖ ਰੇਖ 'ਚ ਇਹ ਸਭ ਕੁਝ ਹੋਣਾ ਹੈ।
ਹੂੰ। ਜੀ। ਹੂੰ।
ਤਾਂ ਕੀ ਆਪ ਮੁਹਾਰੇ ਲੋਕ ਅਕਾਲੀ ਦਲ ਨਾਲ ਜੁੜਨਗੇ ਤੇ ਜਾਂ ਅਕਾਲੀ ਦਲ ਬਾਦਲ ਦੇ ਹੀ ਜਿਹੜੇ ਸਮਰਥਕ ਹੈ ਉਹ ਨਵੇਂ ਸਿਰੇ ਤੋਂ ਕਹਿਣਗੇ ਕਿ ਚਲੋ ਠੀਕ ਹੈ, ਭਰਤੀਆਂ ਵੱਧ ਤੋਂ ਵੱਧ ਕਰੀਏ, ਡੈਲੀਗੇਟਸ ਬਣਾਈਏ, ਤਾਂ ਫਿਰ ਨਿਰਪੱਖ ਢੰਗ ਦੇ ਨਾਲ ਇੱਕ ਪ੍ਰਧਾਨ ਦੀ ਚੋਣ ਕਰ ਲੈਣ।
ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਉਸ ਪ੍ਰਧਾਨ ਦੀ ਚੋਣ ਦੇ ਵਿੱਚ ਕੀ ਸੁਖਬੀਰ ਸਿੰਘ ਬਾਦਲ ਤਾਲ ਠੋਕਣਗੇ? ਇਹ ਤੇ ਮੈਂ ਕਿਹਾ ਸੀਗਾ ਕਿ ਕੀ ਉਹ ਸਿਕੰਦਰ ਵਾਂਗੂ ਸਾਬਤ ਹੋਣਗੇ ਜਾਂ ਸੁੱਕੇ ਸਮੁੰਦਰ ਵਾਂਗੂ ਸਾਬਤ ਹੋਣਗੇ?
ਜੀ। ਹੂੰ। ਬਿਲਕੁਲ।
ਆਹੀ ਤਾਂ ਦੌੜ ਸੀਗੀ ਨਾ ਕਿ ਕੀ ਉਹ ਹੁਸੈਨ ਬੋਲਟ ਵਾਂਗੂ ਕਹਿ ਲਓ ਕਿ ਆਖਰੀ ਦੌੜ ਦੌੜਨ ਲਈ ਰਾਜ਼ੀ ਹੋਣਗੇ ਕਿ ਯਾਰ ਜ਼ਿੰਦਗੀ ਦੀ ਆਖਰੀ ਦੌੜ ਇੰਟਰਨੈਸ਼ਨਲ ਹੀ ਦੌੜਨੀ ਹੈ, ਠੀਕ ਹੈ ਨਾ ਜੀ, ਤਾਂ ਫਿਰ ਜਿੱਤ ਹਾਰ ਕੀ ਹੁੰਦੀ ਹੈ ਉਹ ਬਾਅਦ ਦੀ ਗੱਲ ਹੈ।
<laughs> ਜੀ। ਹੂੰ, ਦੁਬਾਰਾ ਤੋਂ ਫਿਰ ਹੈ ਨਾ। ਜੀ।
ਸੋ ਇਹ ਤਾਂ ਇੱਕ ਮੂਲ ਪ੍ਰਸ਼ਨ ਹੈ ਕਿ ਜਿਹੜਾ ਕੈਡਰ ਹੈ ਕਿ ਉਹ ਭਰਤੀ ਲਈ ਮੈਦਾਨ 'ਚ ਉਤਰੇਗਾ, ਡੈਲੀਗੇਟਸ ਵਾਸਤੇ ਮੈਦਾਨ 'ਚ ਉਤਰੇਗਾ। ਸੋ ਮੋਟੇ ਤੌਰ ਤੇ ਜਿੰਨਾ ਕੁ ਮੈਨੂੰ ਅਕਾਲੀ ਦਲ ਦੇ ਜਥੇਬੰਦਕ ਢਾਂਚੇ ਬਾਰੇ ਗਿਆਨ ਹੈ, ਮੈਂ ਉਹ ਤੁਹਾਨੂੰ ਦੱਸਣ ਦਾ ਯਤਨ ਕੀਤਾ ਕਿ ਇਸ ਤਰ੍ਹਾਂ ਅਗਾਂਹ ਪ੍ਰਧਾਨ ਦੀ ਚੋਣ ਹੁੰਦੀ ਹੈ ਕਾਇਦੇ ਦੇ ਮੁਤਾਬਕ।
ਹੂੰ। ਜੀ।
ਵੈਸੇ ਹੁਣ ਕਿੱਦਾਂ ਹੁੰਦੀ ਉਹ ਤੇ ਸਭ ਨੂੰ ਪਤਾ ਹੀ ਹੈ।
<laughs> ਜੀ ਬਿਲਕੁਲ, ਪਰ ਹੁਣ ਇਸੇ ਤੇ ਸਭ ਤੋਂ ਵੱਡਾ ਸਵਾਲ ਹੈ ਕਿ ਜੇ ਸੁਖਬੀਰ ਬਾਦਲ ਉਸ ਮਤਲਬ ਕਹਿ ਲਓ ਜਗ੍ਹਾ ਤੋਂ ਪਾਸੇ ਹੋ ਜਾਂਦੇ ਤੇ ਫੇਰ ਕਿਵੇਂ ਹੁੰਦੀ ਹੈ ਨਾ, ਫਿਰ ਇਹ ਦੁਬਾਰਾ ਡਬਲ ਸਵਾਲ ਹੋ ਜਾਂਦਾ।
ਹਾਂਜੀ, ਅੱਠ ਹੋ ਗਏ ਜੀ, ਕਹਿੰਦੇ ਪਹਿਲੇ ਛੇ ਮੈਂਬਰ ਸੀ, ਅੱਠ ਹੋ ਗਏ। ਅੱਛਾ ਠੀਕ ਹੈ ਜੀ, ਅੱਠ ਹੋ ਗਏ ਆ, ਠੀਕ ਹੈ।
ਜੀ ਜੀ ਜੀ।
ਬੀਬੀ ਸਤਵੰਤ ਕੌਰ ਜੀ ਵੀ ਆ ਗਏ, ਠੀਕ ਹੈ ਸਰ।
ਹੂੰ। ਜੀ ਜੀ ਦੋਸਤਾਂ ਨੂੰ ਗੁਜ਼ਾਰਿਸ਼ ਹੈ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ। ਕਾਫੀ ਦੋਸਤ ਮੈਨੂੰ ਲੱਗਦਾ ਕਿ ਅੱਜ ਅਜੇ ਜੁੜੇ ਨਹੀਂ ਹੈਗੇ, ਕਈ ਵਾਰੀ ਕੋਈ ਕੰਮ ਧੰਦੇ 'ਚ ਹੁੰਦੇ ਆ।
Sukhbir Singh ਬਾਦਲ ਕਹਿੰਦੇ ਕਿ ਰਾਜਨੀਤੀ ਛੱਡ ਸਕਦੇ, ਰਣਜੀਤ ਸਿੰਘ ਜੀ ਕਹਿ ਰਹੇ ਆ। ਹਾਂਜੀ, ਇੱਕ ਪ੍ਰਸ਼ਨ ਹੈਗਾ, ਇੱਕ ਇਹ ਵੀ ਸਵਾਲ ਹੈਗਾ ਤੇ ਜੇ ਰਾਜਨੀਤੀ ਉਹ ਜਾਰੀ ਰੱਖਦੇ ਆ ਤਾਂ ਫਿਰ ਉਹਨਾਂ ਨੂੰ ਇਹ ਦੌੜ ਦੌੜਨੀ ਪਏਗੀ।
ਜੀ। ਹੂੰ। ਬਿਲਕੁਲ।
ਤਾਂ ਉਹਦੇ 'ਚ ਹੁਣ ਇਹਨਾਂ ਦੀਆਂ ਖੁੱਚਾਂ 'ਚ ਕਿੰਨਾ ਕੁ ਦਮ ਆ, ਇਹਨਾਂ ਦੇ ਪੱਟਾਂ 'ਚ ਕਿੰਨੀ ਕੁ ਜਾਨ ਬਚੀ ਹੈ ਸਰ, ਤਾਂ ਫਿਰ ਉਹ ਤੈਅ ਹੋਏਗਾ ਫਿਰ ਰਿਜ਼ਲਟ।
ਹੂੰ। ਜੀ, ਜਾਂ ਕਿਵੇਂ ਦਾ ਉਹ ਇੱਕ ਤਰ੍ਹਾਂ ਨਾਲ ਕਿ ਕੋਈ ਕਿਵੇਂ ਦੀ ਮਾਨਸਿਕਤਾ
ਤਾਂ ਨਹੀਂ ਉਹ ਹਾਰਿਆ ਹਾਲੇ ਤੇ ਜੱਟ ਪੂਰਾ ਕਾਇਮ ਆ, ਉਹ ਆ ਕਿ ਜਾਂ ਇਹ ਆ ਕਿ ਆਲੇ ਮਾਏ ਸਾਂਭ ਕੁੰਜੀਆਂ ਧੀਆਂ ਘਰ ਚੱਲੀਆਂ ਸਰਦਾਰੀ, ਗੱਲਾਂ ਦੋ ਹੀ ਆ।
ਆ ਉਹ ਹੁੰਦਾ ਹੈ ਕਿ ਨਹੀਂ। ਹੂੰ। ਜੀ।